ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਬਈ ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਹੈਪੀ ਨਿਊ ਇਅਰ। ਤੇ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਆਪਾਂ ਬਈ ਸਿਰ ਪੈਰ ਧੋ ਲਿਆ ਹਨਾ, ਨਹਾ ਲਿਆ ਆਪਾਂ, ਤੇ ਆਪਾਂ ਚੱਲੇ ਆਂ ਜੀ ਕਿ ਗੁਰਦੁਆਰਾ ਸਾਹਿਬ ਮੱਥਾ ਟੇਕਣ ਬੱਚਿਆਂ ਨੂੰ ਲੈ ਕੇ। ਸੋ ਧੁੰਦ ਬਹੁਤ ਜ਼ਿਆਦੇ ਆ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੋਰੀ ਹਜੇ ਸਾਡਾ ਨਹਾਤਾ ਨੀਗਾ, ਤੇ ਤੋਰੀ ਨੇ ਸਾਡੇ ਨੇ ਵਿਚਾਰੇ ਨੇ ਸਾਰਾ ਕੀਤਾ ਅੱਜ ਕੰਮ ਘਰ ਦਾ। ਤੇ ਆਪਾਂ ਤਾਂ ਬਈ ਨਹਾਤੇ ਆ, ਨਹਾ ਕੇ ਤੇ ਗੁੜੀਆ ਦੇ ਕੱਪੜੇ ਕੁੱਪੜੇ ਪਾਏ ਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਧੁੰਦ ਦੇਖੋ ਕੀ ਦੇਖੋ ਅੱਜ। ਤੇ ਡਰਾਈਵਰ ਸਾਡਾ ਹੁਣੇ ਹੀ ਆਇਆ ਗਾ। ਤੇ ਸੋ ਬਈ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਰਿਓ ਕਮੈਂਟ, ਠੀਕ ਹੈ ਜੀ। ਤੇ ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਆਪਣੇ ਵਾਲ ਥੋੜੇ ਜਿਹੇ ਗਿੱਲੇ ਸੀਗੇ ਤੇ ਥੋੜੇ ਜਿਹੇ ਮੈਂ ਕਿਹਾ ਸੁੱਕ ਜਾਂਦੇ, ਤੇ ਬਹੁਤ ਗਿੱਲੇ ਆ। ਤੇ ਸਤਪਾਲ ਕਹਿੰਦਾ ਵੀ ਡਰੈਲ ਮਾਰ ਦਿੰਦਾ ਵਾਲਾਂ ਤੇ, ਤੇ ਸੁੱਕ ਜਾਣਗੇ ਤਾਂ। ਤੇ ਦੇਖਦੇ ਆ ਫਿਰ ਡਰੈਲ ਮਰਵਾ ਕੇ ਤੇ ਸੁੱਕ ਜਾਣ ਤਾਂ ਫਿਰ ਬੰਨ੍ਹ ਕੇ ਰਬੜ ਬੈਂਡ ਚੜਾ ਕੇ ਰਬੜ ਬੈਂਡ ਤੇ ਫਿਰ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਸੋ ਬਈ ਬਣੇ ਰਹੋ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਕੱਲ ਆਹ YouTube family, ਆਪਾਂ ਚੱਲ ਪਏ ਆ ਘਰੋਂ। ਚਲੋ ਬਈ, ਦੇਖੋ ਜੀ, ਗੱਡੀ ਨਿਕਲ ਗਈ ਆਪਾਂ। ਲੈ ਦੇ ਮੇਰਾ ਖੋਪਾ। ਬੋਲੋ, ਚੱਲ। ਜਾ ਰਹੇ ਹਾਂ ਜੀ, ਬਣੇ ਰਹੋ ਬਲੌਗ ਦੇ ਨਾਲ। ਜੀ ਆਪਾਂ ਜਾ ਰਹੇ ਹਾਂ ਜੀ ਲੱਖੀ ਜੰਗਲ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਲੱਖੀ ਜੰਗਲ ਹੈਗਾ ਜੀ ਬਿਲਕੁਲ ਸਾਡੇ ਪਿੰਡਾਂ ਦੇ ਕੋਲ। ਤੇ ਆਪਾਂ ਚੱਲੇ ਹਾਂ ਉੱਥੇ ਮੱਥਾ ਟੇਕਣ। ਤੇ ਤੁਸੀਂ ਧੁੰਦ ਦੇਖ ਸਕਦੇ ਹੋ, ਬਹੁਤ ਜ਼ਿਆਦਾ ਧੁੰਦ ਹੈਗੀ। ਤੇ ਆਹ ਕੀ ਚੱਲੀ ਜਾਂਦੀ ਆਪਣੀ ਗੱਡੀ ਦੇ ਵਾਈਪਰ। ਦੇਖੋ ਜੀ, ਧੁੰਦ ਬਹੁਤ ਜ਼ਿਆਦਾ ਆ ਬਈ, ਸੰਭਲ ਕੇ ਗੱਡੀ ਚਲਾਓ ਬਈ ਆਪਣੇ ਡਰਾਈਵਰ ਭਰਾ। ਤੇ ਤੁਹਾਨੂੰ ਦਿਖਾਨੇ ਆ ਅੱਜ ਲੱਖੀ ਜੰਗਲ ਦਾ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਵੀ ਕਰਾਨੇ ਜੀ ਦਰਸ਼ਨ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਜੀ। ਲੱਖੀ ਜੰਗਲ ਪਹੁੰਚ ਗਏ ਆ, ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ। ਤੇ ਇਹ ਹੈ ਜੀ ਲੱਖੀ ਜੰਗਲ। ਇੱਧਰ ਹੀ ਲਾ, ਅੰਦਰ ਹੀ ਜਾੜੂ ਗੱਡੀ।
ਕਰ ਲਓ ਬਈ ਦਰਸ਼ਨ ਲੱਖੀ ਜੰਗਲ ਦੇ। ਲਓ ਜੀ, ਆਪਾਂ ਪਹੁੰਚ ਗਏ ਲੱਖੀ ਜੰਗਲ, ਮੱਥਾ ਟੇਕਣ ਵਾਸਤੇ ਆਏ ਆ ਜੀ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਗੁਰਦੁਆਰਾ ਸਾਹਿਬ। ਤੁਸੀਂ ਵੀ ਸੰਗਤ ਜੀ ਦਰਸ਼ਨ ਕਰ ਲਿਓ। ਇਹਨੂੰ ਲੱਖੀ ਜੰਗਲ ਕਹਿੰਦੇ ਸੀਗੇ ਤੇ ਲੱਖੀ ਸਰ ਵੀ ਕਹਿ ਦਿੰਦੇ ਆ। ਠੀਕ ਹੈ ਜੀ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ, ਫਿਰ ਤੁਸੀਂ ਸਾਰਾ ਬਲੌਗ ਦਿਖਾਵਾਂਗੇ ਤੁਹਾਨੂੰ। ਇਸ ਵੇਲੇ ਆਪਾਂ ਨੂੰ ਇਹ ਕਈਆਂ ਦੇ ਬਠਿੰਡੇ ਵਾਲੀ ਖੜੀ ਕਿਰਨਾ ਹੈ। ਤੇ ਇਹ ਆ ਗਏ ਜੀ ਆਪਾਂ ਲੱਖੀ ਜੰਗਲ ਗੁਰਦੁਆਰਾ ਸਾਹਿਬ ਆ ਜੀ ਇਹ। ਤੇ ਇਹ ਚ ਬੁਲਾਓ ਪਹਿਲਾਂ ਸਾਰਿਆਂ ਨੂੰ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿਹੜੇ ਪਿੰਡੋਂ ਆ ਤੁਸੀਂ? ਮਹਿਮੇ ਸਰਜੇ ਤੋਂ? ਮਹਿਮੇ ਸਵਾਈ ਤੋਂ। ਲੋ ਜੀ, ਮਹਿਮੇ ਸਵਾਈ ਵਾਲੇ ਮਿਲ ਗਏ। ਮੈਂ ਮਹਿਮੇ ਸਰਜੇ ਤੋਂ ਹਾਂ। ਹਾਂਜੀ, ਕਰ ਲਓ ਦਰਸ਼ਨ ਤੁਸੀਂ ਲੱਖੀ ਜੰਗਲ ਦੇ। ਇੱਥੇ ਅਸੀਂ ਲਾਹ ਤੇ ਬੂਟ ਜਰਾਬਾਂ। ਜੱਸੀ ਭੈਣ ਜੀ ਵੀ ਆਈ ਹੈ ਸਾਡੇ ਨਾਲ।
Hello friend.
ਇੱਥੇ ਆਪਾਂ ਗੁਰਦੁਆਰਾ ਸਾਹਿਬ ਚ ਤੇ ਕਰਾਉਣ ਲੱਗਿਆ ਜੀ, ਜੋੜੇ ਜਮਾ ਕਰਾ ਰਹੇ ਆ ਤੇ ਲਾ ਰਹੇ ਆ ਆਪਾਂ ਬੂਟ ਜਰਾਬਾਂ ਜੀ। ਠੀਕ ਹੈ, ਤੁਸੀਂ ਜਰੂਰ ਦਰਸ਼ਨ ਕਰਿਓ ਜੀ ਸਾਰੇ ਜਾਣੇ, ਠੀਕ ਆ। ਦਰਸ਼ਨ ਤੁਸੀਂ ਗੁਰਦੁਆਰਾ ਸਾਹਿਬ ਲੱਖੀ ਜੰਗਲ। ਆਪਾਂ ਜਾ ਰਹੇ ਹਾਂ ਜੀ ਹੁਣ ਅੰਦਰ ਮੱਥਾ ਟੇਕਣ ਤੇ ਤੁਹਾਨੂੰ ਦਿਖਾਵਾਂਗੇ ਫਿਰ ਅਸੀਂ ਸਾਰਾ ਲੱਖੀ ਜੰਗਲ ਦਾ ਗੁਰਦੁਆਰਾ। ਸਰੋਵਰ ਦੇ ਕਰਾਉਂਦੇ ਆ ਦਰਸ਼ਨ। ਦੇਖੋ ਜੀ ਸਰੋਵਰ, ਇਹ ਆ ਜੀ ਲੱਖੀ ਜੰਗਲ ਗੁਰਦੁਆਰਾ ਸਾਹਿਬ।
ਸਰਸਾ ਨਦੀ ਤੇ ਵਾਹਿਗੁਰੂ ਪੈ ਗਿਆ।
ਬਾਬਾ ਮਾੜਾ ਜਿਹਾ ਬਣਾਈ।
ਸਰਸਾ ਨਦੀ ਤੇ ਪੈ ਗਿਆ ਹਾਲ ਜੀ।
ਉੱਥੇ ਮੇਰਾ ਬਣਾ ਦਿਓ
ਸਰਸਾ ਨਦੀ ਤੇ ਵਿਛੋੜਾ ਵਾਹਿਗੁਰੂ ਪੈ ਗਿਆ। ਉਸ ਵੇਲੇ ਦਾ ਸੁਣ ਲੋ ਹਾਲ ਜੀ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਤੁਰੇ ਜਾਂਦੇ ਗੁਰਾਂ ਦੇ ਨਾਲ ਜੀ, ਤੁਰੇ ਜਾਂਦੇ ਗੁਰਾਂ ਦੇ ਨਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਸਰਸਾ ਨਦੀ ਤੇ ਵਿਛੋੜਾ ਵਾਹਿਗੁਰੂ ਪੈ ਗਿਆ।
ਕਰੋ ਦਰਸ਼ਨ, ਇਧਰ ਮੱਛੀਆਂ ਦੇਖੋ। ਗੁੱਲੂ, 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 ਵਿੱਚ ਰੁੜ ਜਾਏਗੀ। ਦੇਖੋ ਜੀ ਮੱਛੀਆਂ ਕਿੰਨੀਆਂ ਪਿਆਰੀਆਂ ਨੇ। ਗੁੱਲੂ, ਦੇਖ ਗੁੱਲੂ ਵਿੱਚ ਨਾ ਜਾ ਵੜੇ। ਹਾਂ, ਆਈ ਜਾਂਦੀਆਂ ਵੀ।
ਐ ਲੱਗਦਾ ਨਾ ਵੀ ਹੱਥ ਚ ਆਉਣਗੀਆਂ।
ਹਾਂ, ਦੇਖੀ ਵੱਡੀਆਂ ਵੱਡੀਆਂ ਹਨਾ, ਬਹੁਤ ਪਿਆਰੀਆਂ ਮੱਛੀਆਂ ਨੇ। ਇਹ ਵਿਚਾਰੀਆਂ ਨਾ ਇਹਨਾਂ ਨੂੰ ਆਏਂ ਆ ਵੀ ਕੁਛ ਪਾਣਗੇ, ਕੁਛ ਲੈ ਕੇ ਆਏ ਆ।
ਲੋ ਜੀ, ਕਰ ਲੋ ਸਰੋਵਰ ਦੇ ਦਰਸ਼ਨ। ਪਹਾੜ ਦਾ ਤੁਰੇ ਜਾਂਦੇ ਗੁਰਾਂ ਦੇ ਲਾਲ ਨਦੀ ਤੇ ਵਿਛੋੜਾ ਪੈ ਗਿਆ।
ਸਰਸਾ ਨਦੀ ਤੇ ਵਿਛੋੜਾ ਵਾਹਿਗੁਰੂ ਪੈ ਗਿਆ। ਉਸ
ਵੇਲੇ ਦਾ ਸੁਣ ਲੋ ਹਾਲ ਜੀ।
ਉਸ ਵੇਲੇ ਦਾ।
ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਛਕ ਲਿਆ ਲੰਗਰ ਤੇ ਆਪਾਂ ਹੁਣ ਚੱਲੇ ਆ ਤੇ ਉਹ ਥੋੜਾ ਜਿਹਾ ਤੁਹਾਨੂੰ ਦਿਖਾਉਂਦੇ ਆ ਬਾਹਰ ਮੇਲਾ ਲੱਗਿਆ ਹਨਾ ਜੀ। ਲੰਗਰ ਬਹੁਤ ਸਵਾਦ ਸੀਗਾ। ਅਸੀਂ ਆਏ ਜੀ ਲੱਖੀ ਜੰਗਲ ਗੁਰਦੁਆਰਾ ਸਾਹਿਬ ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆ ਜੀ? ਅੱਛਾ, ਤੁਸੀਂ ਮੈਨੂੰ ਜਾਣਦੇ ਹੋ?
ਹਾਂਜੀ।
ਮੈਂ ਕਿਹਾ ਭੂਆ ਜੀ, ਮੈਂ ਕਿਹਾ ਮੈਨੂੰ ਇੱਥੇ ਭੂਆ ਜੀ। ਸੋ ਇਹ ਆਪਣੇ ਬੱਚੇ ਆ ਜੀ ਸਾਰੇ। ਕਿਹੜੇ ਘਰਾਂ 'ਚ ਘਰ ਆ ਤੁਹਾਡਾ? ਅੱਛਾ, ਠੀਕ। ਉੱਥੇ ਮਸਤਾਨਾ ਗੁਰਦੁਆਰਾ ਸਾਹਿਬ। ਮਸਤ ਰਾਮ ਦੇ।
ਬਾਬੇ ਮਸਤ ਰਾਮ।
ਠੀਕ ਹੈ। ਹੂੰ ਆ ਹੁਣ ਜਾ ਲੈ ਜੂਗਾ ਇਹ। ਇੱਧਰ ਗੋਨੇ ਵਾਲੇ ਤੇ ਚੱਲਾਂਗੇ। ਇਹ ਕਹਿੰਦਾ ਇੱਧਰ ਦੀ ਬਾਬੂ ਜਲਦੀ ਪਊਗਾ। ਭਗਵਾਨ ਨੇ ਮਹਿਮਾ ਹੋ ਕੇ। ਲੋ ਜੀ, ਦੇਖੋ ਜੀ, ਆਪਾਂ ਹੁਣ ਚੱਲੇ ਆ ਘਰ ਨੂੰ। ਇੱਥੇ ਲੱਗਿਆ ਮੇਲਾ ਪੂਰਾ। ਲੋ ਜੀ, ਚੱਲ ਚੱਲ। ਸੋ ਇੱਧਰ ਹੈਗਾ ਜੀ ਗੁਰਦੁਆਰਾ ਸਾਹਿਬ, ਦੇਖੋ ਤੁਸੀਂ, ਲੱਖੀ ਜੰਗਲ। ਇੱਥੇ ਆਏ ਆ ਜੀ ਆਪਾਂ ਤੇ ਇੱਥੇ ਲੱਗਿਆ ਪਿਆ ਪੂਰਾ ਮੇਲਾ। ਤੇ ਕਿ ਜਾਣਾ ਅੰਦਰ ਦੇਖਣਾ ਦੇਖਿਓ, ਪਰ ਤੇਰੇ ਤਾਂ ਚੱਪਲਾਂ ਪਾਈਆਂ ਤਾਂ ਜਾ ਹੀ ਵੜੇਗਾ। ਸਾਨੂੰ ਫਿਰ ਜਰਾਬਾਂ ਜਰੂਬਾਂ ਸਾਰਾ ਕੁਝ ਲਾਹੁਣਾ ਪੈਂਦਾ ਗਾ ਤਾਂ ਕਰਕੇ। ਇੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ।
ਅੰਦਰ?
ਹਾਂ, ਸ਼੍ਰੀ ਅਖੰਡ ਪਾਠ ਸਾਹਿਬ ਤੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਇੱਥੇ ਹੀ। ਚੱਲ ਪਏ ਘਰੇ ਬਠਿੰਡੇ ਤੇ ਧੁੰਦ ਹਜੇ ਵੀ ਦੇਖ ਲਓ ਕਿੰਨੀ ਆ। ਗੁਰਦੁਆਰਾ ਸਾਹਿਬ ਤੋਂ ਆਪਾਂ ਵਾਪਸ ਚੱਲ ਪਏ ਆ ਜੀ ਘਰ ਨੂੰ। ਆਪਾਂ ਗੋਨਿਆਣਾ ਰੋਡ ਮੰਡੀ ਕੰਨੀ ਜਾਵਾਂਗੇ ਨਾ, ਉਧਰਲੀ ਰੋਡ ਪਾ ਲਈ ਅਸੀਂ, ਕਿਉਂਕਿ ਉਹ ਰਾਹ ਨਾ ਸਿਵਿਆਂ ਵਾਲਾ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਤਾਂ ਕਰਕੇ ਫਿਰ ਟੁੱਟੀ ਸੀਗੀ ਸੜਕ ਉਹ। ਆਪਾਂ ਇੱਧਰ ਦੀ ਚੱਲੇ ਆ ਜੀ ਘਰ। ਦੇਖੋ ਧੁੰਦ ਦੇਖੋ ਕਿੰਨੀ ਆ ਹਜੇ ਵੀ, ਦੇਖੋ ਕੁਛ ਨਹੀਂ ਦਿੰਦਾ ਪਿਆ। ਮੰਡੀ ਦੇ ਫਾਟਕ ਬੰਦ ਆ ਤੇ ਬਹੁਤ ਜ਼ਿਆਦਾ ਧੁੰਦ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਖੜੇ ਆ ਜੀ ਫਾਟਕਾਂ ਤੇ, ਦੇਖਦੇ ਆ ਗੱਡੀ ਕਦੋਂ ਕੁ ਆਊਗੀ। ਗੱਡੀ ਦੇਖੋ ਕੂ ਕੂ ਕਰਦੀ, ਬਠਿੰਡੇ ਤੋਂ ਆਈ ਆ, ਬਠਿੰਡੇ ਤੋਂ। ਆ ਦੇਖੋ, ਦੇਖ ਲਓ ਭਾਈ ਗੱਡੀ, ਮਾਲ ਗੱਡੀ ਹੈ ਨਾ। ਹੁਣ ਖੁੱਲ ਜੂਗਾ ਸਾਡਾ ਫਾਟਕ, ਫਿਰ ਅਸੀਂ ਤੁਰਾਂਗੇ।
ਤੁਹਾਨੂੰ ਆਵਾਜ਼ ਸੁਣਦੀ ਹੈ ਗੱਡੀ ਦੀ ਜੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਵੱਡੀ ਗੱਡੀ ਆ ਬਈ। ਤੇ ਆਪਾਂ ਚੱਲ ਪਏ ਆ। ਦੇਖੋ ਭੀੜ ਦੇਖੋ ਕਿੰਨੀ ਸੀ ਫਾਟਕਾਂ ਤੇ ਅੱਗੋਂ, ਨਈਆਂ ਵਾਲਾ ਫਾਟਕ ਵੱਜਦਾ ਇਹ। ਗੱਡੀ ਚਲਾ ਲਾ ਭਰਾਵਾ ਸਿੱਧੀ, ਸਾਡੇ ਕੰਨੀ ਨਹੀਂ ਲੰਘਦਾ। ਅਸੀਂ ਆ ਗਏ ਬਠਿੰਡੇ ਪੰਡਤ ਅੰਕਲ ਕੋਲੇ। ਇਹਨਾਂ ਨੇ ਸਵੇਰੇ ਸਾਨੂੰ ਲਾਇਆ ਸੀ ਫੋਨ। ਤੇ ਦੇਖਦੇ ਆ ਪੰਡਤ ਅੰਕਲ ਦਾ ਰਿਐਕਸ਼ਨ ਕੀ ਹੈਗਾ। ਅੰਦਰ ਬੈਠਾ, ਕੰਮ ਤੋਂ ਆਇਆ ਵਿਚਾਰਾ। ਬਾਰਿਸ਼ ਹੋ ਰਹੀ ਹੈ ਕਿਣਮਿਣ ਕਿਣਮਿਣ ਇੱਥੇ ਨਵੇਂ ਸਾਲ ਤੇ। ਹੁੰਦਾ ਨਹੀਂ। आपको uncle.
Happy New Year uncle आपको।
ਪ੍ਰਣਾਮ ਅੰਕਲ, ਗੋਰ ਲਾਗੇ ਚ। ਤੇ ਫੇਰ ਵਾਪਸ ਅੰਕਲ ਕੋਲੋਂ ਜਾ ਕੇ ਵਾਪਸ ਘਰ ਨੂੰ। ਤੇ ਠੰਡ ਅੱਜ ਬਹੁਤ ਜ਼ਿਆਦੇ ਆ ਤੇ ਭਰਾਵੋ, ਪੂਰੀ ਵਧੀਆ ਗੁੜ ਵਾਲੀ ਚਾਹ ਬਣਾ ਕੇ ਪੀਵਾਂਗੇ ਘਰੇ ਜਾ ਕੇ। ਤੇ ਇਹ ਸਾਡੀ ਰਾਣੋ ਦੀ ਦੁਕਾਨ ਆ ਗਈ ਕੱਪੜੇ ਦੀ। ਰਹਿਣ ਦੇ, ਉਹਦਾ 200 ਰੁਪਇਆ ਦੇਣਾ, ਬਾਅਦ ਚ 200 ਰੁਪਇਆ ਮੰਗੂਗੀ। ਰਾਣੋ ਦੀਦੀ, ਤੇਰਾ 200 ਰੁਪਇਆ ਦੇਣਾ, ਬਾਅਦ ਚ ਦੇ ਕੇ ਜਾਵਾਂਗੇ। ਬਲੌਗ ਦੇਖ ਲਈਂ ਪੂਰਾ। ਜੀ ਰਹਿਣ ਦੇ ਭੈਣੇ, ਪੈਸੇ ਪਹਿਲਾਂ ਹੀ ਆਪਣੇ ਕੋਲ ਹੈ ਨਹੀਂ।
ਅੰਕਲ ਕੋਲੇ, ਬੱਗੀ ਅੰਕਲ ਕੋਲੇ ਤਾਂ ਹੈਗੇ ਆ।
ਆਪਾਂ ਚੱਲ ਪਏ ਜੀ, ਜਾ ਰਹੇ ਆ ਵਾਪਸ ਘਰੇ। ਇਹ ਧੁੰਦ ਬਹੁਤ ਆ ਤੇ ਆ ਤੁਹਾਨੂੰ ਬਿਲਡਿੰਗ ਦਿਖਾਈ ਆ ਆਪਾਂ, ਤੁਸੀਂ ਦੱਸਿਓ ਕਮੈਂਟ ਕਰਕੇ ਵੀ ਬਿਲਡਿੰਗ ਕਿੱਥੇ ਆ। ਠੀਕ ਹੈ, ਬਲਰ ਆ ਰਹੀ ਆ ਕਿਉਂਕਿ ਧੁੰਦ ਆ ਨਾ, ਬਾਰਿਸ਼ ਵੀ ਪੈ ਰਹੀ ਆ। ਆ ਦੇਖੋ, ਇਧਰੋਂ ਦੇਖ ਲਓ, ਚੱਲ ਐਂ ਦਿਖਾਨੀ ਆ। ਬਿਲਡਿੰਗ ਬਹੁਤ ਘੈਂਟ ਆ। ਇੱਥੇ ਲੈਣੀ ਆ ਕਿਸੇ ਦਿਨ ਕਿਰਨਾਂ ਨੇ ਕੋਠੀ, ਤੁਸੀਂ ਵੇਂਹਦੇ ਜਾਇਓ ਤੁਹਾਡੇ ਸਹਿਯੋਗ ਨਾਲ ਸਾਰੇ ਭੈਣ ਭਰਾਵਾਂ ਦੇ। ਫਲੈਟ ਲੈਣਾ ਆਪਾਂ, ਫਲੈਟ। ਆਪਾਂ ਇਸ ਟਾਈਮ ਫਿਰਦੇ ਚੰਡੀਗੜ੍ਹ, ਠੀਕ ਹੈ ਜੀ। ਫੇਸਬੁੱਕ ਫੈਮਿਲੀ ਤੇ ਮੇਰੀ YouTube family, ਤੇ ਆਪਾਂ ਫਾਈਨਲੀ ਆਪਾਂ ਪਹੁੰਚ ਗਏ ਜੀ ਘਰੇ, ਠੀਕ ਹੈ। ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ, ਘੁੰਮ ਘੁਮਾਈਆਂ ਕਰਕੇ, ਤੇ ਸਾਨੂੰ ਰਾਹ ਦੇ ਵਿੱਚੋਂ ਮਿਲਿਆ ਗਿਫਟ। ਦਿਖਾਓ, ਇਹ ਮਿਲਿਆ ਆਪਾਂ ਨੂੰ ਡੱਬਾ। ਡੱਬਾ ਸਾਨੂੰ ਦਿੱਤਾ ਪੰਡਤ ਅੰਕਲ ਜੀ ਨੇ। ਲਓ ਬਈ, ਬਹੁਤ ਸੋਹਣਾ। ਲੈ ਦਿਖਾਵਾਂ, ਦਿਖਾਵਾਂ।
ਸੋ ਇਹ ਬਣਾਈ ਆ ਜੀ ਨਵੇਂ ਸਾਲ ਦੀ ਮੇਰੀ ਗੁੜੀਆ ਨੇ, ਠੀਕ ਹੈ। 2026, ਹੈਪੀ ਨਿਊ ਇਅਰ। ਠੀਕ ਹੈ ਜੀ। ਸੋ ਬਈ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਗਏ ਸੀ ਲੱਖੀ ਜੰਗਲ ਗੁਰਦੁਆਰਾ, ਉਹਨੂੰ ਲੱਖੀ ਜੰਗਲ ਵੀ ਕਹਿੰਦੇ ਆ ਤੇ ਲੱਖੀ ਸਰ ਵੀ ਕਹਿੰਦੇ ਆ। ਤੇ ਉੱਥੇ ਆਪਾਂ ਨੂੰ ਮਿਲੇ ਸਾਡੇ ਪਿੰਡ ਦੇ ਸਾਡੇ ਬੱਚੇ, ਸਾਡੇ ਮੇਰੇ ਭਾਈ ਭਤੀਜੇ ਸੀਗੇ। ਤੇ ਤੋਰੀ ਆਪਦੇ ਨਾਲ ਖੜਾ ਵੀ ਮੈਂ ਆਹ ਸ਼ਰਟ ਦਿਖਾਊਗੀ। ਦੱਸ, ਸੇਲ ਤੋਂ ਲਿਆਂਦੇ ਹੋਏ ਕੱਪੜੇ। ਠੀਕ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਸੋਹਣੇ ਕਮੈਂਟ ਕਰਿਓ। ਠੀਕ ਹੈ ਜੀ। ਸੋ ਬਈ ਨਵਾਂ ਸਾਲ ਤੁਹਾਨੂੰ ਲੱਖ ਲੱਖ ਵਧਾਈਆਂ। ਜੇ ਕਿਸੇ ਵੀ ਭੈਣ ਭਰਾ ਨੂੰ ਹਜੇ ਵੀ ਆਪਣੇ ਪ੍ਰਤੀ ਗੁੱਸਾ ਗਿਲਾ ਹੈ ਤਾਂ ਬਈ ਦੋਨੇ ਹੱਥ ਜੋੜ ਕੇ ਮਾਫੀ ਮੰਗਦੇ ਆ। ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਕਮੈਂਟ ਕਰਿਓ। Happy New Year to you, happy happy New Year, same to you. ਸੋ ਬਈ ਹੈਪੀ ਨਿਊ ਇਅਰ ਸਾਰੇ ਭੈਣ ਭਰਾਵਾਂ ਨੂੰ। ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇ। ਗੱਡੀ ਦੇ ਅਗਲੇ ਪਾਸੇ ਪਿਆ 100 ਰੁਪਿਆ, ਚੱਕ ਲਾ ਤੇ ਲੈ ਆ ਤੇ ਗੁੜ ਲਿਆਈ ਬਈ, ਤੇ ਗੁੜ ਦੂਜਾ ਲਈ ਖਾ ਆ ਸੁੱਟ ਦੇ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, bye.